ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਕੇ ਕਲਾਂ, ਇਹ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ। ਸਰਾਏ ਨਾਗਾ ਤੋਂ ਸਿੱਧੀ ਸੜਕ ਹਰੀਕੇ ਕਲਾਂ ਪਿੰਡ ਦੇ ਵਿੱਚ ਆਉਂਦੀ ਹੈ। ਇੱਕ ਸੜਕ ਖਾਰੇ ਪਿੰਡ ਤੋਂ ਆ ਜਾਂਦੀ ਹੈ, ਦੂਜੇ ਪਾਸੇ ਨੇੜੇ ਪਿੰਡ ਦੇ ਸੂਰੇ ਵਾਲਾ, ਆਸਾ ਬੁੱਟਰ, ਭੁੱਟੀ ਵਾਲਾ, ਇਸ ਪਾਸੇ ਦੇ ਪਿੰਡ ਰਹਿ ਜਾਂਦੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ ਦੋਸਤੋ, ਬਾਈ ਦਾ ਵਪਾਰ ਦਾ ਕੰਮ ਤੇ ਪੁਰਾਣਾ ਵਪਾਰ ਦਾ ਕੰਮ ਹੈ। ਮਤਲਬ ਜਿਹੜੇ ਵੀਰ ਵਪਾਰ ਕਰਦੇ ਆ ਖਾਸ ਕਰਕੇ ਗਾਵਾਂ ਦਾ, ਉਹ ਇਸ ਭਰਾ ਨੂੰ ਜ਼ਰੂਰ ਜਾਣਦੇ ਆ। ਵੀਡੀਓ ਕਾਫੀ ਬਣਾਉਂਦੇ ਰਹੇ ਆ ਪਹਿਲਾਂ, ਅੱਜ ਫੇਰ ਇੱਕ ਵੀਡੀਓ ਦੀ ਸ਼ੁਰੂਆਤ ਕੀਤੀ ਹੈ ਤੇ ਇਸ ਵੀਡੀਓ ਦੇ ਵਿੱਚ ਚਾਰ ਨਗ ਤੁਹਾਨੂੰ ਦਿਖਾਉਣ ਲੱਗਾ। ਪੰਜਵੀਂ ਵੈੜ ਥੋੜਾ ਹਜੇ ਪਿੱਛੇ ਹੈ, ਪਹੁੰਚ ਜਾਣੀ ਉਹ ਵੀ। ਪੰਜ ਨਗ ਟੋਟਲ ਵਿਕਰੀ ਵਾਲੇ ਮੌਜੂਦ ਰਹਿਣਗੇ, ਪਰ ਵੀਡੀਓ 'ਚ ਤੁਹਾਨੂੰ ਚਾਰ ਨਗ ਹੀ ਦਿਖਾਉਂਗਾ। ਇਹਨਾਂ ਦੇ ਵਿੱਚੋਂ ਇੱਕ ਗਾਂ ਸੂਈ ਸਵਾਈ ਪਰਲੇ ਪਾਸੇ ਪਹਿਲੇ ਨੰਬਰ ਤੇ, ਤੇ ਤਿੰਨ ਗਾਵਾਂ ਗੱਭਣ ਹੈ। ਸੋ ਲਾਸਟ ਤੱਕ ਵੀਡੀਓ ਦੇਖਿਓ, ਜਿਹੜਾ ਪਸ਼ੂ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਕਰਨਾ ਹੱਕ ਹੈ, ਉਹ ਤੁਸੀਂ ਦੇਖ ਕੇ ਖਰੀਦ ਲਿਓ ਜੇ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ ਬਹੁਤ ਸੋਹਣੀ ਗਾਂ ਇਸੇ ਤੋਂ ਵੀਡੀਓ ਦੀ ਅੱਜ। ਜੀਵਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਰੂਟੀਨ ਚ ਆਈ ਜਾਂਦੇ ਆ ਬਾਈ ਪਸ਼ੂ ਆਪਣੇ ਵਿਕਰੀ ਵਾਲੇ?
ਹਾਂਜੀ ਹਾਂਜੀ ਬਾਈ ਜੀ, ਆਈ ਜਾਂਦੇ ਆ।
ਜਿਹੜੀ ਪਹਿਲੇ ਨੰਬਰ ਤੇ ਗਾਂ ਹੈ, ਵੀਰ ਤੋਰ ਕੇ ਦਿਖਾਊਗਾ ਬਾਈ। ਕਿੰਨਵਾਂ ਸੂਆ ਸੂ, ਕਿੰਨੇ ਦਿਨ ਲੈ ਜੂਗੀ ਸੂ?
ਦੂਜਾ ਸੂਆ ਜੀ, 6 ਦੰਦ ਆ ਜੀ।
ਠੀਕ ਹੈ।
ਹਾਂ, ਹਫਤਾ ਲੈ ਜੂਗੀ ਜੀ ਹਜੇ।
ਰੇਟ ਕੀ ਰਹਿਣ ਵਾਲਾ ਇਹਦਾ?
ਰੇਟ ਲੈਣ ਦੇ ਨਾਲ ਹੀ ਵਿੱਚ ਰੱਖਾਂਗੇ ਜੀ।
ਹਾਂਜੀ ਬਾਈ,
1.45 ਦੀ ਵੱਛੀ ਦੇ।
ਠੀਕ ਹੈ। ਤੋਰੀ ਬਾਈ। ਦੋਸਤੋ, 1,45,000 ਦੀ ਵਹਿੜ ਮਿਲ ਜੂ। ਬਿਊਟੀ ਵੀ ਚੰਗੀ ਹੈ, ਦੂਜਾ ਸੂਆ, 6 ਦੰਦ। ਤੁਸੀਂ ਦੇਖੋ ਬਹੁਤ ਸੋਹਣੀ ਵਹਿੜ। ਹਵਾਨਾ ਹਜੇ ਹਫਤਾ ਬਾਕੀ ਹੈ, ਅੱਜ ਵੀ ਚੰਗਾ ਹੈ। ਦੂਜਾ ਜੋ ਚੀਜ਼ ਮੈਂ ਨੋਟ ਕਰ ਰਿਹਾ ਦੋਸਤੋ, ਇਹਦਾ ਥਣ ਦਾ ਸਾਈਜ਼ ਬਹੁਤ ਸੋਹਣਾ ਹੈ, ਹੱਥੀਂ ਚੁਆਈ ਵਾਲਾ ਥਣ ਉਹ ਤੁਸੀਂ ਇਹਦਾ ਦੇਖ ਸਕਦੇ ਹੋ। ਹਾਈਟ ਦੀ ਜੱਜਮੈਂਟ ਇਸੇ ਭਰਾ ਨੇ ਸਾਰੀਆਂ ਗਾਵਾਂ ਨਾਲ ਤੁਰਨਾ, ਤੁਸੀਂ ਕਰ ਲਓਗੇ। ਬਾਈ ਅੱਗੇ ਜਿਹੜਾ ਹੋਰ ਮੋੜੀ, ਬਹੁਤ ਸੋਹਣੀ ਵਹਿੜ ਆ ਦੋਸਤੋ ਇਹ।
ਇਧਰ ਕੱਢੀ।
ਬਾਕੀ ਆ ਕੇ ਦੇਖਿਓ ਜੇ, ਜਿਹਨੂੰ ਜੱਚਦੀ ਹੈ ਤੁਸੀਂ ਤਸੱਲੀ ਕਰ ਲਿਓ ਜੀ। 1,45,000 ਇਹਦਾ ਰੇਟ ਬਾਈ ਨੇ ਰੱਖਿਆ। ਚੰਗੇ ਢਾਂਚੇ ਦੀ ਇਹ ਵਹਿੜ ਹੈ। ਲਿਆ ਬਾਈ, ਕਿੰਨੇ ਸੂਏ ਚੋਲਿਓ ਦੋਸਤੋ, ਇਹ ਬੁੱਢੀ ਨਹੀਂ ਹੁੰਦੀ, ਇਦਾਂ ਦੀ ਬਣੀ ਰਹੂਗੀ, ਇਹਦੀ ਬਾਡੀ ਬਣਤਰ ਇਸ ਤਰ੍ਹਾਂ ਦੀ ਹੈ। ਸੋ ਪਹਿਲੇ ਨੰਬਰ ਤੇ ਦੂਜਾ ਸੂਆ ਸੂਣ ਦੀ ਵਹਿੜ ਤੁਹਾਨੂੰ ਮੈਂ ਦਿਖਾ ਰਿਹਾ, 6 ਦੰਦ ਆ ਮੂੰਹ ਦੇ ਵਿੱਚੋਂ। ਇਸ ਤੋਂ ਅੱਗੇ ਜਿਹੜੀ ਵਹਿੜ ਦਿਖਾਉਣੀ ਹੈ ਦੋਸਤੋ, ਇਹਦੀ ਵੀ ਤਿਆਰੀ ਬਹੁਤ ਸੋਹਣੀ ਹੈ। ਜੀਵਨ ਬਾਈ, 2 ਨੰਬਰ ਤੇ ਜਿਹੜੀ ਵਹਿੜ ਹੈ,
ਇਹ ਪਹਿਲਾ ਸੂਆ ਜੀ,
ਕਿੰਨੇ ਕੁ ਦਿਨ ਲੈ ਜੂ ਸੂਣ ਚ?
ਇਹ ਵੀ ਹਫਤਾ ਲੈ ਜੂਗੀ ਵੱਛੀ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਬਸ 1.5 ਦੀ ਹੋ ਜੂਗੀ।
1.5 ਦੀ।
ਹਾਂਜੀ ਹਾਂ, ਹੋਰ
ਤੋਰੀ ਬਾਈ। 1,05,000 ਚ ਦੋਸਤੋ ਇਹ ਗਾਂ, ਇਹ ਵੈੜ ਪਹਿਲਾ ਸੂਆ ਸੂਣ ਦੀ ਮਿਲ ਜੂਗੀ।
ਹੌਲੀ ਤੋਰ ਦੇ,
ਹਵਾਨੇ ਦੀ ਤਿਆਰੀ ਇਹਦੀ ਵੀ ਸੋਹਣੀ ਹੈ, ਹਜੇ ਦਿਨ ਇਹਨੇ ਲੈਣੇ ਆ ਸੂਣ ਦੇ ਵਿੱਚ।
ਹੌਲੀ ਤੋਰ। ਹਾਂ ਯਾਰ,
ਅਗਾੜੀ ਇਹਦੀ ਵੀ ਚੰਗੀ ਦਿਸਦੀ ਹੈ। ਸਿੱਧੀ ਲੈ ਜੀ ਬਾਈ, ਉੱਥੋਂ ਅੱਗੋਂ ਮੋੜ ਲਈ ਫੇਰ। ਸੋ ਤੁਸੀਂ ਇਹਦਾ ਹਵਾਨਾ ਹੁਣ ਦੇਖ ਸਕਦੇ ਹੋ, ਭਲੂਣ ਹਵਾਨੇ ਦੇ ਉੱਤੇ ਹੈਗੀ ਹੈ। ਬਾਕੀ ਜਿਵੇਂ ਮਿਲਕਿੰਗ ਤੇ ਆਊਗੀ ਥਣ ਦਾ ਸਾਈਜ਼ ਉਸ ਹਿਸਾਬ ਤੇ ਨਿਖਰੂਗਾ, ਵੈਸੇ ਥਣ ਮੋਟਾ ਰੱਖੂਗੀ।
ਲੈ ਚੱਲ ਗੇਟ ਵੱਲ ਨੂੰ, ਗੇਟ ਵੱਲ ਨੂੰ ਲੈ ਜਾ ਕੇ। ਸੋ ਪਹਿਲੇ ਨੰਬਰ, ਦੂਜੇ ਨੰਬਰ ਤੇ ਦੱਸੋ ਪਹਿਲਾ ਸੂਆ ਸੂੰਦੀ ਵੈੜ ਤੁਸੀਂ ਹੁਣ ਦੇਖ ਰਹੇ ਹੋ। ਲਿਆ ਵੀਰੇ, ਇਹਦਾ ਰੇਟ 1,05,000 ਹੈ। ਇੱਕ ਗਾਂ ਹੋਰ ਦਿਖਾਉਣੇ ਆ ਤੁਹਾਨੂੰ 3 ਨੰਬਰ ਤੇ, ਗੱਭਣ ਹੀ ਇਹ ਹੈ। ਜੀਵਨ ਬਾਈ, ਜਿਹੜੀ ਇਹ 3 ਨੰਬਰ ਤੇ ਆਪਾਂ ਹੁਣ ਗਾਂ ਦਿਖਾਵਾਂਗੇ, ਕਿੰਨੇ ਕੁ ਦਿਨ ਲਊਗੀ?
ਇਹ ਵੀ ਦੂਜਾ ਸੂਆ ਜੀ ਵੈੜ। ਇਹ ਵੀ ਹਫਤਾ ਲੈ ਜੂਗੀ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਲੈਣ ਦੇਣ 85,000 ਦੀ ਦੇ ਦੇਣਾ।
ਠੀਕ ਹੈ, 85,000 ਦੋਸਤੋ, ਦੂਜਾ ਸੂਆ, ਹਫਤਾ ਹਜੇ ਲੈਂਦੀ ਹੈ ਸੂਣ ਚ।
ਹੌਲੀ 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 ਹੌਲੀ।
ਥਣ ਹੱਥੀਂ ਚਵਾਈ ਵਾਲਾ, ਹਵਾਨਾ ਅੱਗੋਂ ਚੰਗਾ ਭਰੀ ਬੈਠੀ ਹੈ, ਪਛਾਣ ਨੂੰ ਹਵਾਨਾ ਹਜੇ ਨੇ ਪੂਰਾ ਭਰਨਾ ਹੈ, ਹਜੇ ਹਫਤਾ ਲਊਗੀ ਸੂਣ ਚ। 85,000 ਚ ਇਹ ਗਾਂ ਤੁਹਾਨੂੰ ਮਿਲੂਗੀ। ਜਿਹਨੂੰ ਜੱਚਦੀ ਹੈ ਤਾਂ ਕਾਲ ਕਰ ਲਿਓ। ਭਲੂਣ ਥੋੜੀ ਇੱਕ ਪਾਸੇ ਤੇ ਦਿਸਦੀ ਆ, ਉਹ ਕਈ ਵਾਰਾਂ ਪਸ਼ੂ ਬੈਠਣ ਉੱਠਣ ਨਾਲ ਇਹ ਇੱਕ ਪਾਸੇ ਭਲੂਣ ਲੈ ਜਾਂਦਾ।
ਵੇਖੀ ਵੇਖੀ ਬਾਹਰ ਨੂੰ ਭਜਾ।
ਬਾਕੀ ਫਿਰ ਵੀ ਜਿਹੜਾ ਵੀਰ ਖਰੀਦੂਗਾ ਉਹ ਪਾਸ ਕਰ ਲੂਗਾ ਕਿ ਤਸੱਲੀ ਕਰ ਲਿਓ ਤੁਸੀਂ। ਲਾਸਟ ਉੱਤੇ ਤੁਹਾਨੂੰ ਇੱਕ ਸੂਈ ਸਵਾਈ ਗਾਂ ਦਿਖਾਉਣੇ ਆ। ਫਿਕਸ ਜਿਹਾ ਹਵਾਨਾ ਹੈ, ਕੱਦ ਕਾਠ ਸੋਹਣਾ ਹੈ। ਇਹ ਵੀ ਸੂਈ ਸਵਾਈ ਵੈੜ ਆ ਬਾਈ, ਜਿਹੜੀ 4 ਨੰਬਰ ਦੇ ਉੱਤੇ ਗਾਂ।
ਇਹ ਪਰਸੋਂ ਸੂਈ ਹੈ ਜੀ, ਦੂਜਾ ਸੂਆ।
ਕਿੰਨਵਾਂ ਸੂਆ ਬਾਈ? ਠੀਕ ਹੈ,
ਤੇ ਹੁਣ ਇਸ ਟਾਈਮ ਹੋਊਗਾ ਮੰਨ ਕੇ ਚੱਲ 20 ਦੇ ਲਗਭਗ ਬੋਲੀ ਹੈਗੀ ਆ।
ਇਹ ਰੇਟ ਕੀ ਰਹੂਗਾ ਬਾਈ?
ਰੇਟ ਇਹ ਬਸ ਇਹਦਾ ਲੈਣ ਦੇਣ ਵਾਲਾ ਜੀ 95,000 ਦੀ।
220 ਲੀਟਰ ਬੌਲੀ ਇਸ ਟਾਈਮ ਹਾਜ਼ਰ ਹੈ।
ਜਰਸੀ ਵੱਛੀ ਦਿੱਤੀ ਆ ਵਧੀਆ।
ਵੱਛੀ ਨੂੰ ਇਹਨੇ ਜਨਮ ਦਿੱਤਾ, ਚੰਗੇ ਕੱਦ ਕਾਠ ਦੀ ਵੈੜ, ਥਣ ਹੱਥੀਂ ਚਵਾਈ ਵਾਲਾ, ਬਾਕੀ ਫਿਕਸ ਹਵਾਨਾ ਬਿਲਕੁਲ, ਉਹ ਤੁਸੀਂ ਵੀਡੀਓ 'ਚੋਂ ਦੇਖ ਹੀ ਸਕਦੇ ਹੋ। ਚੰਗਾ ਹਵਾਨੇ ਦਾ ਸਾਈਜ਼ ਦਿਸਦਾ, ਦੁੱਧ ਸੋਹਣੇ ਤੇ ਚੱਲੀ ਹੈ, ਉੱਤੋਂ ਢਾਂਚਾ ਸੋਹਣਾ ਹੈ। ਬਰੀਡਿੰਗ ਕਰਨੀ ਹੈ ਤਾਂ ਜਰਸੀ ਨਸਲ ਦੇ ਬੱਚੇ ਪਾਊਗੀ, HF ਭਰਾ ਦਿਓਗੇ ਤਾਂ HF ਚ ਵੀ ਬੱਚੇ ਦੇ ਦੂ। ਬਾਈ ਗੇਟ ਵੱਲ ਨੂੰ ਫੇਰ ਲੈ ਜਾਈ।
ਹੌਲੀ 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 ਤੋਂ।
ਸੋ ਇੱਕ ਵਾਰ ਹੋਰ ਦੋਸਤੋ ਥੋੜੀ ਤੋਰਦੇ ਆ ਵੈੜ ਨੂੰ, ਤੁਸੀਂ ਹਵਾਨਾ ਇੱਥੋਂ ਵੀ ਦੇਖ ਸਕਦੇ ਹੋ ਇਹਦਾ, ਬਿਲਕੁਲ ਫਿਕਸ ਹਵਾਨਾ ਇਸ ਵੈੜ ਦਾ। ਇਹ ਹਵਾਨਿਆਂ 'ਚ ਛੇਤੀ ਨੁਕਸ ਨਹੀਂ ਬਣਦੇ ਕਿਉਂਕਿ ਜੁਆਇੰਟ ਹਵਾਨਾ ਮਜ਼ਬੂਤ ਹੈ। ਵੱਛੀ ਇਹਦੇ ਨਾਲ ਹੈ ਤੇ ਵੱਛੀ ਤੁਹਾਨੂੰ ਮੈਂ ਜ਼ਰੂਰ ਦਿਖਾ ਦਿੰਦਾ, ਇਹਨੇ ਫੀਮੇਲ ਕਾਫ ਨੂੰ ਜਨਮ ਦਿੱਤਾ ਹੈ ਬਰਾਊਨ ਕਲਰ ਦੇ ਵਿੱਚ, ਸਾਹਮਣੇ ਤੁਸੀਂ ਇਹਦੇ ਨਾਲ ਵੱਛੀ ਦੇਖ ਸਕਦੇ ਹੋ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲ ਵਿਕਰੀ ਵਾਲੇ ਸੀ। ਹਰੀਕੇ ਕਲਾਂ ਪਿੰਡ ਤੇ ਸਰਾਏ ਨਾਗਾ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਹੈ। ਆ ਕੇ ਦੇਖੋ, ਜਿਹੜਾ ਨਗ ਤੁਹਾਨੂੰ ਜੱਚਦਾ ਹੈ, ਕਰੋ ਤਸੱਲੀ ਤੇ ਫੇਰ ਬੇਸ਼ੱਕ ਖਰੀਦ ਲਿਓ। ਨੰਬਰ ਸਕਰੀਨ ਉੱਤੇ ਲਗਾਤਾਰ ਹੀ ਜਿਹੜਾ ਉਹ ਚੱਲਦਾ ਰਿਹਾ। ਮਿਹਰਬਾਨੀ।